ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਵਾਰਡ ਨੰਬਰ ਉਣਹੱਤਰ ਦੇ ਸਾਰੇ ਹੀ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਸਾਨੂੰ ਇੱਕ ਵੱਡੇ ਮਾਰਜਨ ਦੇ ਨਾਲ ਤੀਜੀ ਵਾਰ ਆਪਣੇ ਇਲਾਕੇ ਦੀ, ਆਪਣੀ ਵਾਰਡ ਦੀ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈ। ਤਹਿ ਦਿਲੋਂ ਧੰਨਵਾਦ ਕਰਦਾ ਵਾਂ ਸਾਰੇ ਭੈਣਾਂ ਭਰਾਵਾਂ ਦਾ। ਤੇ ਜਿਸ ਤਰ੍ਹਾਂ ਤੁਸੀਂ ਕਿਹਾ ਅਸ਼ੋਕ ਜੀ ਕਿ ਜਿਹੜੇ ਵੀ ਤੁਸੀਂ ਪ੍ਰੋਬਲਮਸ ਦੱਸੀਆਂ ਨੇ ਵਾਰਡ ਦੇ ਵਿੱਚ, ਬਿਲਕੁਲ ਸਹੀ ਗੱਲ ਆ, ਕਿਉਂਕਿ ਜਦੋਂ ਦੀ ਇਹ ਢਾਈ ਤਿੰਨ ਸਾਲ ਦੀ ਸਰਕਾਰ ਆਈ ਹੈ, ਆਮ ਪਾਰਟੀ ਦੀ ਸਰਕਾਰ, ਜਿਹੜੇ ਬਦਲਾਵ ਦੀ ਸਰਕਾਰ ਸੀ, ਜਿਹੜੇ ਕਹਿੰਦੇ ਸੀ ਕਿ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪਰ ਤੁਸੀਂ ਵੇਖਿਆ ਹੋਣਾ ਹੈ, ਲੋਕਾਂ ਨੇ ਵੇਖਿਆ ਹੋਣਾ ਹੈ ਕਿ ਤਿੰਨਾਂ ਸਾਲਾਂ ਦੇ ਵਿੱਚ ਕਿੰਨਾ ਕੁ ਬਦਲਾਵ ਹੋਇਆ ਹੈ। ਇੱਕ ਤੇ ਪਹਿਲਾਂ ਇਹਨਾਂ ਨੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨਹੀਂ ਕਰਾਈਆਂ। ਉਸ ਦੌਰਾਨ ਗਲੀਆਂ ਦੇ ਵਿੱਚ ਸੀਵਰੇਜ ਦਾ ਪਾਣੀ, ਕੂੜੇ ਦੇ ਢੇਰ, ਜਿਹੜੀਆਂ ਸਾਡੇ ਏਰੀਏ ਵਿੱਚ ਪਾਰਕਾਂ ਸੀ, ਪਾਰਕਾਂ ਬਾਉਂਡਰੀਆਂ ਟੁੱਟ ਗਈਆਂ, ਪਾਰਕਾਂ ਦਾ ਬੁਰਾ ਹਾਲ ਹੋ ਗਿਆ। ਤੇ ਫਿਰ ਵੀ ਆਪਾਂ ਜਿਹੜਾ ਤਿੰਨ ਸਾਲ ਘਰ ਨਹੀਂ ਬੈਠੇ, ਉਸ ਦੌਰਾਨ ਉਸ ਦੌਰਾਨ ਵੀ ਜਿੰਨਾ ਕੁ ਹੋ ਸਕਿਆ ਮੈਂ ਸੰਬੰਧਿਤ ਅਧਿਕਾਰੀਆਂ ਨੂੰ ਮਿਲ ਕੇ ਆਪਣੇ ਸਾਰੇ ਜਿਹੜੀ ਉਹ ਕੰਪਲੇਂਟਾਂ ਨੇ ਦੂਰ ਕਰਾਉਂਦਾ ਰਿਹਾ ਵਾਂ, ਭਾਵੇਂ ਚਾਹੇ ਉਹ ਸੀਵਰੇਜ ਦੀ ਸੀ, ਚਾਹੇ ਉਹ ਵਾਟਰ ਸਪਲਾਈ ਦੀ ਸੀ, ਚਾਹੇ ਉਹ ਪਾਰਕਾਂ ਦੀ ਸੀ। ਪਾਰਕਾਂ ਦੇ ਵਿੱਚ ਮਾਲੀ ਲਿਆ ਕੇ ਲਾਉਂਦੇ ਰਹੇ ਆ, ਸੀਵਰੇਜ ਕਢਾਉਂਦੇ ਰਹੇ ਆ, ਪਰ ਜਿਹੜੀ ਹੁਣ ਮੇਨ ਜ਼ਿਆਦਾ ਸੀਵਰੇਜ ਦੀ ਪ੍ਰੋਬਲਮ, ਕਿਉਂਕਿ ਉਹ ਮੇਨ ਸੀਵਰੇਜ ਦੀ ਪ੍ਰੋਬਲਮ ਤਾਂ ਆਈ ਏ, ਸਾਡੇ ਏਰੀਆ ਵਿੱਚ ਜਿਹੜਾ ਛੱਤੀ ਚਾਲੀ ਦਾ ਸੀਵਰੇਜ ਹੈ ਉਹ ਬਿਲਕੁਲ ਤੂਸਿਆ ਪਿਆ ਹੈ ਤੇ ਜਿਹੜੀ ਸੁਪਰ ਸੱਕਰ ਮਸ਼ੀਨ ਹੈ ਨਹੀਂ ਲੱਗ ਸਕੀ। ਤੇ ਸਾਡੀ ਤੇ ਮੇਰੀ ਇਹ ਪਹਿਲੀ ਮੰਗ ਰਹੇਗੀ ਕਿ ਪਹਿਲਾਂ ਉਹ ਸੁਪਰ ਸੱਕਰ ਦੇ ਨਾਲ ਸਾਰੀ ਛੱਤੀ ਚਾਲੀ ਸੀਵਰ ਨੂੰ ਦੁਬਾਰਾ ਇੱਕ ਵਾਰੀ ਕਲੀਨ ਕੀਤਾ ਜਾਵੇ, ਤਾਂ ਕਿ ਜਿਹੜੀਆਂ ਬ੍ਰਾਂਚਾਂ ਨੇ ਸਾਡੇ ਏਰੀਏ ਦੀ, ਜਿਸ ਤਰ੍ਹਾਂ ਗੁਰਬਖਸ਼ ਨਗਰ ਦੀ, ਮਿਹਰਪੁਰੇ ਦੀ, ਇਹ ਸਾਰੀਆਂ ਲਾਈਨਾਂ ਕਲੀਅਰ ਹੋਣਗੀਆਂ। ਤੇ ਰਹੀ ਗੱਲ ਪਾਰਕਾਂ ਦੀ, ਪਾਰਕਾਂ ਜਿਸ ਤਰ੍ਹਾਂ ਪਹਿਲਾਂ ਸੁੰਦਰ ਕੀਤੀਆਂ ਸੀ, ਸੁੰਦਰ ਬਣਾਈਆਂ ਸੀ, ਉਹਦੇ ਵਿੱਚ ਭੈਣਾਂ ਵਾਸਤੇ, ਨੌਜਵਾਨਾਂ ਵਾਸਤੇ, ਬੱਚਿਆਂ ਵਾਸਤੇ ਜਿਮ ਲਾਏ ਸੀ, ਉਹ ਜਿਹੜੇ ਥੋੜ੍ਹੇ ਬਹੁਤੇ ਉਹ ਮੇਨਟੇਨ ਕਰਨ ਵਾਲੇ ਨੇ ਉਹ ਵੀ ਕਰਾਵਾਂਗੇ। ਜਿਹੜੀ ਉਹ ਬਾਉਂਡਰੀਆਂ ਟੁੱਟ ਗਈਆਂ ਨੇ, ਗੇਟ ਐਂਟਰੈਂਸ ਟੁੱਟ ਗਈ ਹੈ, ਉਹ ਵੀ ਠੀਕ ਕਰਾਵਾਂਗੇ। ਤੇ ਜਿਹੜਾ ਵੀ ਕੋਈ ਕੰਮ ਰਹਿ ਗਿਆ ਥੋੜ੍ਹਾ ਬਹੁਤਾ ਪੈਂਡਿੰਗ, ਉਹ ਪਹਿਲ ਦੇ ਆਧਾਰ ਤੇ ਕਰਾਵਾਂਗਾ। ਮੇਰਾ ਤੁਹਾਡੇ ਨਾਲ ਵਾਅਦਾ ਹੈ, ਆਪਣੇ ਇਲਾਕੇ ਵਾਲਿਆਂ ਨਾਲ ਵਾਅਦਾ ਹੈ, ਕਿਉਂਕਿ ਉਹਨਾਂ ਨੇ ਮੈਨੂੰ ਵਿਸ਼ਵਾਸ ਨਾਲ ਇੱਕ ਵਾਰੀ ਫਿਰ ਵੋਟਾਂ ਪਾ ਕੇ ਕਾਮਯਾਬ ਕੀਤਾ ਤੇ ਮੈਂ ਉਹਨਾਂ ਦਾ ਵਿਸ਼ਵਾਸ ਬਰਕਰਾਰ ਰੱਖਾਂਗਾ।